ਕ੍ਰੋਧ ਕੋ ਠਾਲੀ ਅਗਨ ਦੀ ਕਹਿੰਦੇ ਗਿਆਨਵਾਨ ਬੁੱਧਵਾਨ, ਪਰ ਗੁਰਬਖਸ਼ਿਸ਼ ਸੰਗ ਵਸ ਕਰ ਲਿਆ ਜਿਸ ਕ੍ਰੋਧ ਬਲੀ ਬਲਵਾਨ। ਉਸ ਨੂੰ ਇਸ ਚੋਂ ਮਿਲੀ ਵੀਰਤਾ, ਜੋਬਨ ਪਿਆਰ ਤੇ ਜਾਹੋ ਜਲਾਲ, ਉਹ ਯੋਧਾ ਮਾਨਵਤਾ ਦੀ ਬਣ ਗਿਆ ਸਦਾ ਸਦੀਵੀਂ ਢਾਲ। ਮੋਹ ਮਾਇਆ ਦਾ ਜਾਲ ਉਹਨਾਂ ਲਈ ਮੋਹ ਅੰਦਰ ਜੋ ਫਸੇ ਸਰੀਰ। ਐਪਰ ਪੈ ਗਏ ਜਿਸ ਪ੍ਰਾਣੀ ਤੇ ਪੂਰੇ ਗੁਰ ਦੀ ਨਜ਼ਰ ਅਕਸੀਰ। ਉਹ ਪ੍ਰਾਣੀ ਦਾ ਭਰਮ ਲਹਿ ਗਿਆ, ਮੋਹ ਮਾਇਆ ਦੇ ਟੁੱਟ ਗਏ ਜਾਲ। ਰੰਗੀ ਗਈ ਉਹਦੀ ਅਮਰ ਆਤਮਾ ਰੱਬ ਪ੍ਰੇਮ ਖੁਮਾਰੀ ਨਾਲ। ਲਬ ਲੋਭ ਪਾਪਾਂ ਵੱਲ ਖੜਦਾ ਅਸਲਾ ਭੁੱਲੇ ਪ੍ਰਾਣੀ ਤਾਈਂ, ਰਾਜ ਭਾਗ ਤੇ ਦੌਲਤ ਪਿੱਛੇ ਭੱਜਦਾ ਫਿਰੇ ਪੁਰਸ਼ ਪਿਆ ਚਾਈਂ ਚਾਈਂ। ਪਰ ਲੋਭ ਨੂੰ ਵਸ ਵਿੱਚ ਕਰਕੇ ਬੰਦਾ ਈਸ਼ਵਰ ਸੰਗ ਜੋ ਜੋੜੇ ਖਿਆਲ। ਗੁਰ ਬਖਸ਼ੀ ਤੇ ਹਰ ਵਸਤੂ ਉਹਦੇ ਚਰਨ ਚੁੰਮੇ ਪਈ ਸ਼ਰਧਾ ਨਾਲ। ਅਭਿਮਾਨ ਅਤੇ ਹੰਕਾਰ ਦਾ ਜਜ਼ਬਾ ਖੜੇ ਪੁਰਸ਼ ਨੂੰ ਨਰਕਾਂ ਵੱਲ। ਬੰਦਾ ਵਸ ਹੰਕਾਰ ਦੇ ਹੋਇਆ ਪਿਆ, ਖਿਲਾਰੇ ਹਰ ਥਾਂ ਝੱਲ। ਪਰ ਸਵੈਮਾਨ ਇੱਕ ਨਸ਼ਾ ਈਸ਼ਵਰੀ ਰੱਖਣ ਲਈ ਇਸ ਦਾ ਸਤਿਕਾਰ। ਉਸ ਸਵੈਮਾਨ ਨੂੰ ਕਾਇਮ ਰੱਖਣ ਲਈ ਦੁਨੀਆ ਭਰ ਦੇ ਕੁੱਲ ਅਵਤਾਰ। ਜੇਲਾਂ ਖੰਜਰ ਸੂਲੀਆਂ ਅੱਗਾਂ ਹਰ ਜ਼ਾਲਮ ਦਾ ਕਹਿਰ ਤੂਫਾਨ। ਝੱਲਦੇ ਰਹੇ ਸਰੀਰਾਂ ਉੱਪਰ ਗੁਰੂ ਪੀਰ ਯੋਧੇ ਬਲਵਾਨ। ਸਵੈਮਾਨ ਸਤਿਕਾਰ ਅਣਖ ਹੈ ਦੇਸ਼ ਕੌਮ ਸੰਤਾਂ ਦੀ ਰਾਸ।